ਤੁਹਾਨੂੰ ਹੱਥ ਜੋੜ।
ਇਹਦੇ ਤੇ ਵਿਚਾਰ ਕਰਨ ਬਾਰੇ ਤਾਂ ਆਪਾਂ ਨਾ ਸੋਚੀਏ ਹੀ। ਜ਼ੋਰ ਦਿਓ ਤੁਸੀਂ ਪਾਰਲੀਮੈਂਟ ਦੇ ਅੰਦਰ ਜੋ ਕਰ ਸਕਦੇ ਹੋ, ਉਹਦੇ ਤੇ ਜ਼ੋਰ ਦਿੱਤਾ ਜਾਵੇ। ਸ਼ਾਇਦ ਪੂਰੇ ਦੇਸ਼ ਦੇ ਵਿੱਚ ਸਾਡਾ ਮੈਸੇਜ ਜਾਵੇ। ਉਹ ਜਿਹੜੀ ਮੌਤ ਹੈ, ਮੌਤ ਤਾਂ ਤੈਅ ਹੈ। ਨਾ ਇਹਨੂੰ ਕੋਈ ਆਦਮੀ ਪਲ ਇੱਧਰ ਕਰ ਸਕਦਾ ਹੈ, ਨਾ ਇਹਨੂੰ ਕੋਈ ਪਲ ਇੱਧਰ ਕਰ ਸਕਦਾ ਹੈ। ਤੇ ਜਿਹੜੇ ਤਰੀਕੇ ਨਾਲ ਹੋਣੀ ਵੜਿੰਗ ਸਾਹਿਬ, ਉਹ ਵੀ ਤੈਅ ਹੈ। ਨਾ ਕਿਸੇ ਨੂੰ ਇਹਦਾ ਇਹ ਪਤਾ ਕਿਸ ਦਿਨ ਹੋਣੀ ਹੈ, ਕਿਵੇਂ ਹੋਣੀ ਹੈ, ਕਿਹੋ ਜਿਹੀ ਹੋਣੀ ਹੈ, ਕੋਈ ਪਤਾ ਨਹੀਂ ਕਿਸੇ ਨੂੰ। ਤੇ ਜਿਹੜੀ ਚੀਜ਼ ਦਾ ਪਤਾ ਹੀ ਨਹੀਂ, ਕਿਸੇ ਦੂਸਰੇ ਦੇ ਹੱਥ 'ਚ ਹੈ, ਕਿਸੇ ਹੋਰ ਪਾਵਰ ਦੇ ਹੱਥ 'ਚ ਹੈ, ਉਹਦੀ ਚਿੰਤਾ ਕਿਸ ਗੱਲ ਦੀ ਹੈ? ਸੋ ਇਹ ਚਿੰਤਾ ਨਾ ਕਰੀਏ ਆਪਾਂ, ਆਪਾਂ ਇਹ ਚਿੰਤਾ ਕਰੀਏ ਕਿ ਸ਼ਾਇਦ ਹੁਣ ਆਪਾਂ ਇਹ ਐਡਾ ਵੱਡਾ ਉਪਰਾਲਾ ਕੀਤਾ ਹੈ, ਸ਼ਾਇਦ ਕਿਸਾਨਾਂ ਨੂੰ ਕੁਛ ਦਵਾ ਸਕੀਏ। ਇਸ ਕਰਕੇ
ਪਾਣੀ ਦੇ ਦੇ।
ਸਾਰੇ ਲਾਈਏ ਜ਼ੋਰ, ਸਾਰਿਆਂ ਦੀ ਤਾਕਤ ਲੱਗੇ ਤਾਂ।
ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ, ਵੱਡੀ ਗੱਲ ਹੈ।
ਤੁਹਾਨੂੰ ਡੱਲੇਵਾਲ ਸਾਹਿਬ ਤੁਸੀਂ
ਤੁਹਾਡੀ ਇਸ ਕੁਰਬਾਨੀ ਨੂੰ ਅਸੀਂ ਜੋ ਕਾਂਗਰਸੀ ਪ੍ਰਧਾਨ ਜੀ ਵਗੈਰਾ ਕਦੀ ਭੁੱਲ ਨਹੀਂ ਸਕਦੇ ਜੀ। ਤੁਸੀਂ ਸਾਡੀ ਕਿਸਾਨੀਅਤ ਬਚਾ ਰਹੇ ਹੋ, ਪੰਜਾਬ ਦਾ ਭਵਿੱਖ ਤੁਸੀਂ ਬਚਾ ਰਹੇ ਹੋ ਆਪਣੇ ਹੱਥਾਂ ਦੇ ਤਹਿਤ। ਅਸੀਂ ਤਾਂ ਰਲ ਮਿਲ ਕੇ ਅਰਦਾਸ ਕਰਦੇ ਹਾਂ ਤੁਹਾਨੂੰ ਪਰਮਾਤਮਾ ਲੰਬੀ ਉਮਰ ਬਖਸ਼ੇ।
ਇੱਥੇ ਪਿਆ ਪੁੱਤ ਗਲਾਸ ਦੀ ਖਾਲੀ ਗਲਾਸ
ਪਾਣੀ ਮੰਗਦੇ।
ਜਿਹੜਾ।
ਉਹਨਾਂ ਨੂੰ ਭੇਜ ਦਿਓ ਜੋ।
ਅੱਛਾ ਚਲੋ ਭਾਜੀ ਬਾਹਰ
ਕੱਲ ਪਰਸੋਂ ਪਾਰਲੀਮੈਂਟ ਦੇ ਵਿੱਚ ਰਾਹੁਲ ਜੀ ਨੇ ਫੇਰ,
ਚਲੋ ਰਜਿੰਦਰ ਜੀ ਚੱਲੀਏ।
ਪਰ ਉਹ ਇਸ ਮੁੱਦੇ ਤੇ ਜਿਹੜੀ ਹੈ ਕੋਈ ਨਾ ਤਾਂ ਕੋਈ ਚਰਚਾ ਕਰਾਉਣ ਲਈ ਤਿਆਰ ਹੈ। ਜ਼ੀਰੋ ਆਰ ਦੇ ਵਿੱਚ
ਭੇਜ ਦਿਓ ਉਹਨਾਂ ਨੂੰ।
ਡਰਾਅ ਨਿਕਲਦਾ ਹੈ, ਪਰ ਅਸੀਂ ਪੂਰੇ ਬਾਹਰ ਕੀਤਾ ਸੀ ਪ੍ਰਦਰਸ਼ਨ। ਹੁਣ ਵੀ ਅਸੀਂ ਕੱਲ ਨੂੰ ਅਸੀਂ ਇਸ ਬਾਰੇ ਸਾਰੇ ਜਣੇ ਵਿਚਾਰ ਕਰਕੇ ਇਹਦੇ ਗੱਲ ਕਰਾਂਗੇ।
ਅੱਛਾ ਜੀ। ਅਸੀਂ ਦੂਜੇ ਸਾਥੀ ਤੁਹਾਨੂੰ ਤੁਹਾਡੇ ਦਰਸ਼ਨ ਕਰਨਾ ਚਾਹੁੰਦੇ ਹਾਂ। ਧਿਆਨ ਰੱਖਿਓ ਆਪਣਾ, ਪਲੀਜ਼ ਸਿਹਤ ਦਾ ਧਿਆਨ ਰੱਖਿਓ।